Welcome ਕਰਦੀ ਆਂ ਸਾਰਿਆਂ ਦਾ ਆਪਣੇ ਚੈਨਲ ਤੇ। ਜੀ ਆਇਆਂ ਨੂੰ। ਕਿੱਦਾਂ ਹੋ ਸਾਰੇ? ਉਮੀਦ ਕਰਦੀ ਆਂ ਸਭ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ। ਜੀ ਗਾਇਜ਼, ਲਹਿੰਦੇ ਚੜ੍ਹਦੇ ਪੰਜਾਬ ਦੇ ਫੇਵਰੇਟ ਮੌਲਾਨਾ ਨਾਸਿਰ ਮਦਨੀ ਸਾਹਿਬ ਦਾ ਅੱਜ ਵੀਡੀਓ ਲੈ ਕੇ ਆਈ ਆਂ, ਜਿਨ੍ਹਾਂ ਨੂੰ ਨਾ ਸਿਰਫ ਲਹਿੰਦੇ ਪੰਜਾਬ 'ਚ ਪਸੰਦ ਕੀਤਾ ਜਾਂਦਾ ਹੈ, ਬਲਕਿ ਚੜ੍ਹਦੇ ਪੰਜਾਬ 'ਚ ਵੀ ਬਹੁਤ ਪਸੰਦ ਕੀਤਾ ਜਾਂਦਾ ਹੈ। ਇਹਨਾਂ ਦੀ ਬੋਲੀ, ਇਹਨਾਂ ਦੇ ਬੋਲਣ ਦਾ ਸਟਾਈਲ ਇੰਨਾ ਮਿੱਠਾ ਹੁੰਦਾ ਹੈ ਕਿ ਇੰਨਾ ਵਧੀਆ ਹੁੰਦਾ ਹੈ ਕਿ ਇਹਨਾਂ ਨੂੰ ਸੁਣਨ ਦਾ ਸਵਾਦ ਆ ਜਾਂਦਾ ਹੈ। ਆਓ, ਅੱਜ ਇਹਨਾਂ ਦੀ ਹੀ ਵੀਡੀਓ ਲੈ ਕੇ ਆਈ ਆਂ ਆਪਣੇ ਵਿਊਅਰਸ ਵਾਸਤੇ। ਉਹ ਗੱਲ ਕਰ ਰਹੇ ਨੇ ਗੋਲਡਨ ਟੈਂਪਲ ਤੋਂ ਰਿਲੇਟਿਡ, ਸਿੱਖਾਂ ਤੇ ਰਿਲੇਟਿਡ। ਵੇਖਦੇ ਆ ਕਿ ਮੌਲਾਨਾ ਨਾਸਿਰ ਮਦਨੀ ਜੀ ਗੋਲਡਨ ਟੈਂਪਲ ਤੋਂ ਰਿਲੇਟਿਡ ਕੀ ਵਿਚਾਰ ਕਰ ਰਹੇ ਨੇ, ਫਿਰ ਅਸੀਂ ਇਸ ਤੇ ਗੱਲਬਾਤ ਕਰਦੇ ਆ। ਲਾਸਟ ਤੱਕ ਤੁਸੀਂ ਵੀਡੀਓ ਦੇ ਨਾਲ ਰਹਿਣਾ ਹੈ, ਵੀਡੀਓ ਨੂੰ ਸਕਿਪ ਨਹੀਂ ਕਰਨਾ। ਮੈਂ ਉਮੀਦ ਕਰਦੀ ਆ ਵੀਡੀਓ ਤੁਹਾਡੇ ਵਾਸਤੇ, ਮੇਰੇ ਵਾਸਤੇ ਇੰਟਰਸਟਿੰਗ ਤੇ ਇਨਫੋਰਮੇਟਿਵ ਹੋਏਗੀ। ਤੇ ਆਜੋ ਫਿਰ ਬਿਨਾਂ ਦੇਰ ਕੀਤੇ, let's get
started. ਝੱਲਿਆ, ਤੇਰੇ ਨਬੀ ਨੇ ਪੱਥਰ ਖਾ ਕੇ, ਆਸਮਾਨ ਤੋਂ ਫਰਿਸ਼ਤੇ ਆਏ ਔਰ ਪੱਥਰ ਮਾਰਨ ਵਾਲੇ ਕਾਫਰ ਸੀ ਔਰ ਕਾਫਰਾਂ ਚ ਉਹਨਾਂ ਦੇ ਰਿਸ਼ਤੇਦਾਰ ਸਨ ਤੇ ਆਸਮਾਨ ਤੋਂ ਆਏ। ਸੁਣੋ, ਰਿਸ਼ਤੇਦਾਰਾਂ ਦੇ ਗਲਤ ਪਰਚੇ ਕਰਾਉਣ ਵਾਲਿਓ, ਗਲਤ ਨੰਬਰ ਤੇ ਨਾਮ ਦੇਣ ਵਾਲਿਓ, ਫਲਾਣੇ ਦਾ ਨਾਮ ਪਾ ਦਿਓ, ਫਲਾਣੇ ਦਾ ਪਾ ਦਿਓ, ਫਲਾਣੇ ਦਾ ਪਾ ਦਿਓ। ਕੀਤਾ ਕਿਸੇ ਨੇ ਹੁੰਦਾ ਹੈ, ਫਲਾਣੇ ਦੀ ਬੱਤ ਢਾਹ ਦਿਓ, ਫਲਾਣੇ ਦਾ ਇੰਜ ਕਰ ਲਓ। ਆਹ ਸਾਡੇ ਨਨਕਾਣੇ ਦੇ ਅੰਦਰ ਵੀ ਬਦਤਮੀਜ਼ ਕਈ ਉੱਠੇ ਸੀ। ਉਹ ਬੱਚੇ ਦਾ ਨਿਕਾਹ ਦਾ ਮਸਲਾ ਸੀ ਤੇ ਉਹਨਾਂ ਗੁਰਦੁਆਰੇ ਤੇ ਪੱਥਰ ਫੇਂਕੇ, ਡੁੱਬ ਕੇ ਮਰਨ ਦਾ ਮਕਾਮ। ਇਹ ਤੇਰੀ ਤਾਲੀਮ ਹੈ ਤੇਰੇ ਨਬੀ ਨੇ ਦਿੱਤੀ? ਤੇਰੇ ਨਬੀ ਦੀ ਤਾਲੀਮ ਕਿਆ ਹੈ? ਸੁਣ ਮਸਲਾ, ਪੱਥਰ ਮਾਰੇ ਨੇ ਕਾਫਰਾਂ ਨੇ ਮੁਸਤਫਾ ਨੂੰ। ਸੁਣ, ਤੈਨੂੰ ਅਗਰ ਸਿੱਖ ਭਾਈ ਨਨਕਾਣਾ ਸਾਹਿਬ ਦੇ ਗੁਰਦੁਆਰੇ 'ਚ ਪੱਥਰ ਮਾਰ ਦੇ ਤੇ ਤੇਰਾ ਰੀ ਐਕਸ਼ਨ ਕੀ ਹੋਣਾ ਚਾਹੀਦਾ ਸੀ? ਇਹ ਤੇ ਤੂੰ ਮਾਰੇ ਨੇ ਨਾ ਉਹਨਾਂ ਨੂੰ। ਇਹ ਸੁਣ ਲਫ਼ਜ਼ ਧਿਆਨ ਨਾਲ, ਲਫ਼ਜ਼ ਲਿਖ ਲਓ ਮੇਰੇ ਬੱਚੋ, ਮੇਰੇ ਦੋਸਤੋ, ਮੇਰੇ ਬਜ਼ੁਰਗੋ। یہ بات ناصر مدنی ڈنکے کی چوٹ کہتا ہے کہ ہم جب تک اپنے مصطفیٰ کی پالیسی پہ عمل نہیں کریں گے، ہم ترقی نہیں کر سکتے، ہمیں کوئی اچھا نہیں بول سکتا۔ ہمارا ہر لمحہ آئیڈیل مصطفیٰ ہو، پھر ہم کامیاب ہیں۔ میرے نبی نے کیا کہا؟ جب پیچھے آئے، ਸਾਡੇ ਪੰਜਾਬੀ ਲੜਦੇ ਹੋਣ ਨਾ, ਜ਼ਰਾ ਮੈਂ ਬਾਂਹ ਦੇ ਤਰੀਕੇ ਨਾਲ ਦੱਸਦਾ, ਬਾਹਾਂ ਟੰਗ, ਓਏ ਇਹਨੂੰ ਜਾਨ ਨਾ ਦਈਂ। ਆਹ ਜਿਹੜੇ ਪਿਛਲੇ ਆਉਂਦੇ ਨੇ ਨਾ, ਇਹ ਪਿਛਲਿਆਂ ਨੇ ਬਜਾਏ ਠੰਡਾ ਕਰਨ ਦੇ, ਉਹਨਾਂ ਤੇ ਅੱਗ ਪਾਉਂਦੇ ਨੇ, ਸਗੋਂ ਤੇਲ ਪਾਉਂਦੇ ਨੇ ਵੀ ਫੜ ਲਾ। ਆਹ ਦੋ ਚਾਰ ਸਾਡੀਆਂ ਬਰਾਦਰੀਆਂ ਬੜੀਆਂ ਔਂਤਰੀਆਂ ਨੇ, ਗੁੱਸਾ ਨਾ ਕਰੇ, ਜੱਟ, ਡੋਗਰ, ਬੋਲੋ, ਡੋਗਰ, ਰਾਜਪੂਤ, ਰੰਗੜ, ਇਹ ਬੋਲੋ, ਰਾਈਂ, ਇਹ ਚਾਰ ਬਰਾਦਰੀਆਂ ਖਾਣ ਪੀਣ ਨੂੰ ਵੱਖੋ ਵੱਖ, ਲੜਨ ਮਰਨ ਨੂੰ ਇਕੱਠੇ। ਉਂਜ ਨਹੀਂ ਬੋਲਦੇ ਹੋਣਗੇ, ਜਦੋਂ ਲੜਾਈ ਹੋ ਗਈ, ਉਹ ਤੈਨੂੰ ਨਹੀਂ ਪਤਾ ਅਸੀਂ ਜੱਟ ਆਂ, ਉਹ ਅਸੀਂ ਡੋਗਰ ਆਂ, ਉਹ ਅਸੀਂ ਭੱਟੀ ਏਂ, ਓਏ ਅਸੀਂ ਰੰਗੜ ਆਂ, ਓਏ ਅਸੀਂ ਰਾਈਂ ਏਂ। ਓਏ ਇਹ ਨਹੀਂ ਚੀਜ਼। ਤੇਰੇ ਨਬੀ ਦੇ ਪਿਛਲੇ ਆਏ ਅਸਮਾਨ ਤੋਂ। ਕਿੱਥੋਂ ਆਏ? ਕਹਿੰਦੇ ਜੀ ਜੇ ਕਹੋ ਤੇ ਇਹ ਦੋਵੇਂ ਪਹਾੜ ਹੀ ਆਪਸ ਚ ਮਿਲਾ ਦੇਣੇ।
ਜੇ ਕਹਿੰਦੇ ਹੋ ਤੇ ਥੱਲਿਓਂ ਚੁੱਕ ਕੇ ਉੱਪਰੋਂ ਲਿਆ ਕੇ ਜ਼ਮੀਨ ਤੇ ਖਤਮ ਕਰ ਦੇਨੇ ਇਹਨਾਂ ਨੂੰ। ਨ੍ਹੇਰੀ ਵਾਲਾ ਕਹਿੰਦਾ, ਕਹੋ ਤੇ ਤੂਫਾਨ ਲਿਆਵਾਂ ਤੇ ਇਹਨਾਂ ਦੇ ਕੰਨਾਂ ਦੇ ਪਰਦੇ ਪਾੜ ਦਾਂ। ਪਰ ਕਮਲੀ ਵਾਲੇ ਨੇ ਫਰਮਾਇਆ, اللهم اهد قومي فإنهم لا يعلمون۔ ਅੱਲਾਹ ਕਰੀਮ ਦੇ ਮਹਿਬੂਬ ਨੇ ਫਰਮਾਇਆ, ਮੌਲਾ, ਇਹ ਨਹੀਂ ਜਾਣਦੇ ਮੈਂ ਕੌਣ ਹਾਂ। ਅੱਲਾਹ ਤੂੰ ਇਹਨਾਂ ਨੂੰ ਹਦਾਇਤ ਅਤਾ ਫਰਮਾ ਦੇ। ਮੇਰੇ ਨਬੀ ਨੇ ਹਰ ਗੈਰ ਮੁਸਲਮ ਦੀ ਇਬਾਦਤਗਾਹ ਦੀ ਇਹਤਰਾਮ ਦਾ ਹੁਕਮ ਦਿੱਤਾ ਹੈ। ਅਸੀਂ ਕੀ ਕਰਨ ਡਏ? ਅਸੀਂ ਕੀ ਕਰਨ ਡਏ? ਮੈਂ ਹਕੂਮਤ ਦੇ ਵਾਸਤੇ ਕਿਹਾ ਸੀ ਨਾ ਵੀ ਉਹ ਕਰਤਾਰਪੁਰ ਜਿਹੜਾ ਬਾਰਡਰ ਖੋਲ੍ਹਿਆ, ਉਹ ਮੁਲਕੀ ਮਫਾਦ ਚ ਬਿਲਕੁਲ ਠੀਕ ਕੀਤਾ ਹੈ। ਉੱਥੇ ਜਨਾਬ ਆਲਾ ਉਹਨਾਂ ਨੂੰ ਅਗਰ ਰਾਹ ਖੋਲ੍ਹ ਕੇ ਦਿੱਤਾ ਬਿਲਕੁਲ। ਕਈ ਮੌਲਵੀ ਮੇਰੇ ਖਿਲਾਫ ਬੋਲੇ ਸੀ, ਇਹਨੇ ਕਿਉਂ ਕਿਹਾ ਹੈ? ਓਏ ਝੱਲੇ ਹੋਏ ਜੇ। ਨਬੀ ਪਾਕ ਨੇ ਮਦੀਨੇ 'ਚ ਯਹੂਦੀਆਂ ਨਾਲ ਮੁਆਹਦਾ ਕਰਕੇ ਤੇ ਗਿਰਜਿਆਂ ਦੀ ਹਿਫਾਜ਼ਤ ਕੀਤੀ। ਫਰਮਾਇਆ, ਜਿਹੜਾ ਗਿਰਜੇ ਨੂੰ ਹੱਥ ਲਾਏ, ਇੰਜ ਜਿਵੇਂ ਮੇਰੀ ਇੱਜ਼ਤ ਨੂੰ ਹੱਥ ਲਾਏ। ਮਗਰ ਆਜ ਸਾਡੇ ਮੁਸਲਮਾਨ ਦੇਖ ਲਓ, ਝੱਲਿਓ, ਨਬੀ ਪਾਕ ਨੇ ਇਹ ਫਰਮਾਇਆ ਕਿ ਕਿਸੇ ਦੇ ਝੂਠੇ ਖੁਦਾ ਨੂੰ ਉਹਦੇ ਸਾਹਮਣੇ ਝੂਠਾ ਨਹੀਂ ਕਹਿਣਾ, ਕਿਤੇ ਤੇਰੇ ਸੱਚੇ ਖੁਦਾ ਨੂੰ ਝੂਠਾ ਨਾ ਕਹਿ ਦੇਵੇ। ਇਹ ਮੇਰੇ ਨਾਲ ਕਈ ਸਿੱਖ ਦੋਸਤ ਫੋਨ ਦੇ ਉੱਤੇ ਸਲਾਮ ਲੈਂਦੇ ਨੇ, ਉਹ ਕਹਿੰਦੇ ਨੇ, "ਅਸਲਾਮੁ ਅਲੈਕੁਮ।" ਯਾਰ, ਕਿੱਡੇ ਵੱਡੇ ਜ਼ਿਹਨ ਦੇ ਤੇ ਖੁੱਲ੍ਹੇ ਮਾਈਂਡ ਦੇ ਮਾਲਕ ਨੇ ਕਿ ਸਾਡੇ ਨਬੀ ਦੇ ਦੱਸੇ ਹੋਏ ਤਰੀਕੇ ਦੇ ਮੁਤਾਬਕ ਸਲਾਮ ਲੈਂਦੇ। ਤੇ ਜੇ ਅਸੀਂ ਉਹਨਾਂ ਨੂੰ ਸਰਦਾਰ ਜੀ ਕਹਿ ਦਈਏ ਤੇ ਸਾਡੀ ਜ਼ਬਾਨ ਤੇ ਕਿਹੜੇ ਕੋਈ ਦੇ ਫਲ ਘਟ ਜਾਣ ਲੱਗੇ ਨੇ। ਇੱਜ਼ਤ ਦੇਵੋਗੇ ਤੇ ਇੱਜ਼ਤ ਮਿਲਣੀ। ਟੇਬਲ ਟਾਕ ਉਦੋਂ ਹੁੰਦਾ ਹੈ ਜਦੋਂ ਸਾਹਮਣੇ ਪਿਆਰ। ਨਬੀ ਪਾਕ ਨੇ ਨਜਰਾਨ ਦੇ ਵਫਦ ਨੂੰ, ਗੈਰ ਮੁਸਲਮ ਨੂੰ ਮਸਜਿਦ ਨਬੀ ਚ ਕਿਹਾ, "ਉੱਥੇ ਆਪਣੀ ਇਬਾਦਤ ਕਰ ਲਓ, ਬਾਅਦ ਚ ਗੱਲ ਕਰਾਂਗਾ।" ਤੇ ਸਾਡੇ ਪਾਕਿਸਤਾਨ ਚ ਅਸੀਂ ਮਸੀਤ ਨਹੀਂ ਬਣਾ ਸਕਦੇ, ਇਹ ਮਸੀਤ ਨਹੀਂ ਬਣਨ ਦੇਣੀ। ਇੱਕ DIG ਸਾਹਿਬ ਮੇਰੇ ਦੋਸਤ ਨੇ, ਕਹਿੰਦਾ ਮੈਂ ਇੱਕ ਮੌਲਵੀ ਨੂੰ ਕਿਹਾ, ਤੁਹਾਡੇ ਨਾਲ ਤਾਂ ਸਰਦਾਰ ਚੰਗੇ ਨੇ ਜਿਨ੍ਹਾਂ ਗੁਰਦੁਆਰਿਆਂ 'ਚ ਜਗ੍ਹਾ ਰੱਖੀ ਵੀ ਇੱਥੇ ਨਮਾਜ਼ ਪੜ੍ਹ ਲਓ। DIG ਮੇਰਾ ਦੋਸਤ, ਅਜੇ ਪਰਸੋਂ ਮੈਂ ਪੁਲਿਸ ਨੂੰ ਖਿਤਾਬ ਕੀਤਾ ਹੈ, ਮੈਨੂੰ ਦੱਸਦੇ ਰਹਿੰਦੇ ਨੇ ਮੌਲਵੀਆਂ ਦੀਆਂ ਕਰਤੂਤਾਂ। ਸਿੱਧੀਆਂ ਗੱਲਾਂ ਨੇ ਮੇਰੇ ਕੋਲ। ਜਿਹੜਾ ਮੌਲਵੀ ਮੌਲਵੀ ਹੋ ਕੇ ਮਸਜਿਦ ਡੱਕੇ, ਮੈਨੂੰ ਦੱਸ ਉਹ ਅੱਲਾ ਦੇ ਘਰ ਦਾ ਕੀ ਖਾਦਮ? ਮੇਰੇ ਭਾਈਓ, ਆਪਣੇ ਘਰ 'ਚ ਸੋਚਣਾ ਪੈਣਾ ਹੈ ਕਿ ਅਸੀਂ ਕਿਹੜੀ ਚੀਜ਼ ਛੱਡੀ ਹੈ ਤੇ ਜਿਹਦੀ ਵਜ੍ਹਾ ਤੋਂ ਸਾਡੇ ਤੋਂ ਦੁਨੀਆ 'ਚ ਗੈਰ ਮੁਸਲਮ ਦੂਰ ਹੋ ਗਏ। ਕਿਹੜੀ ਚੀਜ਼ ਛੱਡੀ? ਅਸਾਂ ਉਸਵਾ ਰਸੂਲ ਛੱਡ ਦਿੱਤਾ ਹੈ। ਅਸਾਂ ਮੁਸਤਫਾ ਨੂੰ ਆਈਡੀਅਲ ਮੰਨਣਾ ਛੱਡ ਦਿੱਤਾ ਹੈ। ਅਸਾਂ ਕਮਲੀ ਵਾਲੇ ਦਾ ਤਰੀਕਾ। ਅੱਛਾ ਵੀ ਤੁਹਾਡੀ ਫੈਕਟਰੀ 'ਚ ਇੱਕ ਈਸਾਈ ਭਾਂਡੇ ਧੋਂਦਾ ਹੈ, ਇੱਕ ਈਸਾਈ ਗਟਰ ਸਾਫ਼ ਕਰਦਾ ਹੈ। ਮੈਨੂੰ ਦੱਸੋ, ਉਹਦਾ ਗਟਰ ਕੱਢਣਾ ਤੈਨੂੰ ਕਬੂਲ ਹੈ, ਉਹਦਾ ਘਰ 'ਚ ਭਾਂਡੇ ਧੋਣਾ ਤੈਨੂੰ ਕਬੂਲ, ਤੇਰੀ ਬੇਗਮ ਦੇ ਕੱਪੜੇ ਸੈਨ ਧੋਵੇ ਉਹ ਤੈਨੂੰ ਕਬੂਲ ਹੈ। ਉਂਜ ਤੂੰ ਆਖੇਂ ਵੀ ਉੱਥੇ ਪਾਸੇ ਹੋ ਕੇ ਬਹਿ, ਮੈਂ ਤੇਰੇ ਹੱਥ ਦਾ ਗਲਾਸ ਪਾਣੀ ਨਹੀਂ ਪੀਣਾ, ਝੱਲਿਆ, ਇਹ ਤੇਰਾ ਮਜ਼ਹਬ ਹੈ? ਹੋਰ ਸਾਰੀ ਤੂੰ ਉਹਦੇ ਕੋਲ ਖਿਦਮਤ ਕਰਾ ਰਿਹਾ ਹੈ। ਤੂੰ ਇੰਨਾ ਕੁ ਅਖਲਾਕ ਉਸ ਨੂੰ ਦੇ ਕੇ ਤੇਰੇ ਕਿਰਦਾਰ ਨੂੰ ਵੇਖ ਕੇ ਉਹ ਮੁਸਲਮਾਨ ਹੋ ਜਾਏ।
گرو نانک دے میں گرنتھ چ پڑھیا تے بابا صاحب نے اک لفظ لکھیا اے، ਸਾਹਿਬ کہیا کرو ہر مذہب ਦੇ بانی نوں۔ ساڈے نبی نے بدتمیزی نہیں سکھائی۔ ਸਾਹਿਬ ਲਿਖਾ ਕਰੋ، ਪੜ੍ਹਾ ਕਰੋ۔ بابا گرو نانک صاحب نے لکھیا، حق پرایا نانکا کیا گائے کیا سور۔ ہن دسو، کسے مذہب دی گل کوئی اپنی کتاب چ لکھدا اے؟ میں تہانوں کئی مورخ وکھاؤنا اے، ایڈے متعصب نیں، دوسری تاریخ اپنی کتاب چ نہیں لکھدے، یعنی تاریخ اوہنوں جھٹلاؤندی ہووے، اوہ گل نہیں لکھدے۔ مگر بابے نے اپنی کتاب چ لکھیا اے کہ جے مسلمان اے تے اپنے نبی نوں کاپی کر۔ اوہنے کہیا کسے دا حق کھانا انج اے جیویں سور اے۔ تے اپنیاں نوں کہیا اے کہ جے توں سکھ ایں تے مینوں کاپی کر، انج ای اے جیویں ڈھگی، سور اے، گائے۔ ہن اینے بیٹھے جے، میرے بچو، میرے دوستو، میرے بزرگو، اپنے اندر اویئرنیس لاؤ۔ کسے دی عبادت گاہ دی توہین کرنا اسلام نے منع کیتا۔ اور مولویاں چ اک ہور میں بڑی کمی دیکھی، امن کمیٹی چ بہن گے نا، اوتھے بڑا کہن گے جی ہم آپ کے ساتھ ہیں، ہم امن چاہتے ہیں۔ فیر جدوں اپنے منبر تے آؤن گے نا، فیر ਲੋਕਾਂ نوں آکھن گے دب کے رکھو۔ یار عجیب گل۔ سچائی چھپ نہیں سکتی بناوٹ کے اصولوں سے، خوشبو آ نہیں سکتی کبھی کاغذ کے پھولوں سے۔ جدوں دھوتیاں تے پگاں دا رواج ہوندا سی، اس طرح میرا دادا امرتسروں آیا، سنو، تے میرا دادا کہندا جدوں ایہہ بھاجڑ پئی نا، پارٹیشن ہوئی، تے مینوں سندر سنگھ چھاپے والا اوہنے پناہ دتی، اپنے گھر رکھیا۔ جدوں امن ہویا، امرتسر ਦੇ ਨਾਲ بھٹے وڈ ساڈا پنڈ اے، اوتھوں امن ہویا تے سانوں اوہ واہگے بارڈر ਤੇ آپ چھڈن آیا تے فیر اس توں بعد ملن وی آؤندا رہیا۔ تے کسے ਦੀ ਨੇਕੀ ਮੈਨੂੰ ਯਾਦ ਤੇ میں اس منبر ਤੇ سنا دتی۔ او ਨੇਕੀ ਕਿਸੇ ਦੀ ਨਹੀਂ ਭੁਲਾਣੀ ਚਾਹੀਦੀ۔ ਤੇ ਮੇਰੇ ਭਾਈਓ, ਅਗਰ ਮਿਲਨਸਾਰੀ ਅਸੀਂ ਖਤਮ ਕਰ ਦਿੱਤੀ ਤੇ ਦੱਸੋ ਅਸੀਂ ਆਪਣਾ ਮੌਕਫ ਕਿਸੇ ਨੂੰ ਦੱਸ ਸਕਾਂਗੇ? ਹੁਣ ਚਲੋ ਮਿਸਾਲ ਤੌਰ, ਤੁਹਾਡਾ ਕੀ ਨਾਮ? ਭਾਈ ਅਸ਼ਰਫ ਸਾਹਿਬ, ਰਮਜ਼ਾਨ ਸਾਹਿਬ, ਤੁਹਾਡਾ ਕੀ ਨਾਮ? ਭਾਈ ਅੱਬਾਸ ਅਲੀ। ਇਹਨਾਂ ਤਿੰਨਾਂ ਬੰਦਿਆਂ ਨਾਲ ਮੈਂ ਜੋ ਸਲਾਮ ਲੈਣਾ ਛੱਡਦਾਂ ਤੇ ਮੈਂ ਇਸ ਮਰਕਜ਼ ਵੜ ਜਾਵਾਂਗਾ? ਹੁਣ ਆਹਨਾ ਜੀ ਮੌਲਵੀ ਸਾਹਿਬ ਤੇ ਅਖਲਾਕ ਦੇ ਬੜੇ ਭੈੜੇ ਨੇ, ਸਲਾਮ ਨਹੀਂ ਲੈਂਦੇ ਸਿੱਧੇ ਮੂੰਹ, ਇਹਨਾਂ ਕੋਲ ਅਸੀਂ ਵਾਜ਼ ਕੀ ਸੁਣਨਾ ਏ? او ਝੱਲਿਆ, ਮੈਂ ਆਪਣਿਆਂ ਨਾਲ ਬੇਰੁਖੀ ਇਖਤਿਆਰ ਕਰਾਂ, ਆਪਣੇ ਮੈਨੂੰ ਬਿਠਾਉਣ ਲਈ ਤਿਆਰ ਨਹੀਂ, ਤੂੰ ਗੈਰ ਮੁਸਲਮ ਨਾਲ ਬੇਰੁਖੀ ਇਖਤਿਆਰ ਕਰੇਂਗਾ ਤੇ ਉਹ ਤੈਨੂੰ ਲਾਗੇ ਲਾਏਗਾ? ਉਹ ਤੇਰਾ ਦੀਨ ਮੰਨੇਗਾ?
ਆਹ ਸੀਗੀ ਅੱਜ ਦੀ ਵੀਡੀਓ। ਮੌਲਾਨਾ ਨਾਸਿਰ ਮਦਨੀ ਜੀ ਨੇ ਜੋ ਵਿਚਾਰ ਕੀਤੇ, ਬਹੁਤ ਵਧੀਆ ਵਿਚਾਰ ਕੀਤੇ। ਸੱਚੀ ਇਹਨਾਂ ਨੂੰ ਸੁਣਨ ਦਾ ਸਵਾਦ ਆ ਜਾਂਦਾ ਐ, ਮਜ਼ਾ ਆ ਜਾਂਦਾ ਐ ਤੇ ਇਹ ਗੱਲ ਵਾਕਈ ਸਿੱਧੀ ਕਰਦੇ ਆ। ਜਿਸ ਤਰ੍ਹਾਂ ਕਿ ਉਹਨਾਂ ਨੇ ਗੱਲ ਕੀਤੀ ਸੀਗੀ ਆਪਣੇ ਇੱਕ ਬਿਆਨ 'ਚ ਕਰਤਾਰਪੁਰ ਸਾਹਿਬ ਨੂੰ ਲੈ ਕੇ ਕਿ ਜੋ ਕੋਰੀਡੋਰ ਓਪਨ ਹੋਇਆ ਐ, ਇਹ ਬਹੁਤ ودھیا کم ہویا تے کجھ مولویاں ਨੇ ਇਸ ਤੇ ਤਨਕੀਦ ਸ਼ੁਰੂ ਕਰਤੀ ਕਿ ਬਈ ਤੁਸੀਂ ਆਹ ਗੱਲ ਕਿਉਂ ਕਰ ਰਹੇ ਹੋ? تے کیوں، مطلب کہ امن دے نال ਆਪਸ 'ਚ ਮਿਲ ਜੁਲ ਕੇ رہن ਦੇ ਨਾਲ ਕੀ ہوندا اے۔ تے جدوں ਸਭ ਤੋਂ ਵੱਡੀ ਗੱਲ ਕਿ ਜਦੋਂ ਸਾਡੇ ਨਬੀ ਨੇ ਫਰਮਾ ਦਿੱਤਾ ਕਿ ਹਰ ਮਜ਼ਹਬ ਦੀ ਰਿਸਪੈਕਟ ਕਰੋ, ਸਾਡੇ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਤੇ ਦੇਖੋ ਕਿ ਯਹੂਦੀਆਂ ਨੂੰ ਵੀ ਇੱਜ਼ਤ ਦਿੰਦੇ ਸੀਗੇ।
ਬਿਲਕੁਲ ਦਿੰਦੇ।
ਠੀਕ ਹੈ ਨਾ? اوہ ਹਰ ਮਜ਼ਹਬ ਦੀ ਰਿਸਪੈਕਟ ਕਰਦੇ ਸੀਗੇ ਤੇ ਫਿਰ ਅਸੀਂ ਕਿਉਂ ਨਹੀਂ ਹਰ ਮਜ਼ਹਬ ਦੀ ਰਿਸਪੈਕਟ ਕਰ ਸਕਦੇ? ਇੱਕ ਗੱਲ ਹੋਰ ਮੈਨੂੰ ਬਹੁਤ ਵਧੀਆ ਲੱਗੀ ਕਿ ਦੇਖੋ, ਗੁਰਦੁਆਰੇ ਦੇ ਵਿੱਚ ਜੇ ਨਮਾਜ਼ ਪੜ੍ਹਨ ਵਾਸਤੇ ਅਲੱਗ ਜਗ੍ਹਾ ਬਣਾਈ ਜਾ ਸਕਦੀ ਹੈ ਤੇ ਮਸਜਿਦ ਵਿੱਚ ਕਿਉਂ ਨਹੀਂ?
اوہناں ਦੇ ਦਿਲ ਵੇਖ ਲਓ ਤੁਸੀਂ, ਹੈਂ?
ਤੇ ਮਸਜਿਦ ਵਿੱਚ ਕਿਉਂ ਨਹੀਂ? ਦੇਖੋ ਤੁਸੀਂ ਵਾਕਈ ਸਿੱਖ ਸਰਦਾਰਾਂ ਦੇ ਦਿਲ ਤੁਸੀਂ ਦੇਖੋ ਕਿ ਗੁਰਦੁਆਰੇ ਦੇ ਵਿੱਚ ਅਲੱਗ ਯਾਰ ਮੁਸਲਮਾਨਾਂ ਵਾਸਤੇ ਜਗ੍ਹਾ ਬਣਾਈ ਹੁੰਦੀ ਆ ਕਿ ਮੁਸਲਮਾਨ ਇੱਥੇ ਆਪਣੀ ਇਬਾਦਤ ਕਰਨ, ਆਪਣੀ ਨਮਾਜ਼ ਜੇਹੜੀ ਆ ਉਹ ਅਦਾ ਕਰਨ, ਤੇ ਕਿੰਨੀ ਵਧੀਆ ਗੱਲ ਆ। ਤੇ ਜਿਸ ਤਰ੍ਹਾਂ ਕਿ ਮੌਲਾਨਾ ਨਾਸਿਰ ਮਦਨੀ ਜੀ ਨੇ ਕਿਹਾ ਕਿ ਕੋਈ ਆਪਣੀ ਮਜ਼ਹਬ ਦੀ ਕਿਤਾਬ ਦੇ ਵਿੱਚ ਲਿਖ ਸਕਦਾ ਹੈ, ਕਿਸੇ ਦੀ ਮਜ਼ਹਬ ਦੀ ਅੱਛਾਈ ਲਿਖ ਸਕਦਾ ਹੈ, ਲੇਕਿਨ ਬਾਬਾ ਗੁਰੂ ਨਾਨਕ ਦੇਵ ਜੀ ਨੇ ਕੀ ਸੀ ਆਪਣੀ ਕਿਤਾਬ ਦੇ ਵਿੱਚ ਲਿਖਿਆ ਹੋਇਆ ਹੈ।
ਕਿਸੇ ਦੀ ਮਜ਼ਹਬ ਦੀ
ਇਹ ਵੀ ਬਹੁਤ ਵਧੀਆ ਮੈਨੂੰ ਵੈਸੇ ਗੱਲ ਲੱਗੀ ਆ।
ਮੈਨੂੰ ਵੀ, ਮੇਰੇ ਦਿਲ ਨੂੰ ਛੂਹੀ ਇਸ ਗੱਲ ਨੇ।
ਤੇ ਦੇਖੋ, ਸਾਨੂੰ ਨਹੀਂ ਪਤਾ ਹੁੰਦਾ ਕਿਸੇ ਕਿਸੇ ਗੱਲ ਦਾ, ਲੇਕਿਨ ਜਦੋਂ ਅਸੀਂ ਉੱਤੇ ਗੌਰ ਨਾਲ ਅਮਲ
ਔਰ ਕੀਤੀ ਵੀ ਕੀ, اوہناں ਨੇ ਸਾਨੂੰ ਨਸੀਹਤ ਹੀ ਦਿੱਤੀ ਹੈ।
ਨਸੀਹਤ ਹੀ ਦਿੱਤੀ ਹੈ।
ਅੱਛਾਈ ਦੀ ਗੱਲ ਕਿ ਕਾਪੀ ਕਰੋ ਤੇ ਆਪਣੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਨੂੰ ਕਰੋ।
ਹਾਂਜੀ, ਬਿਲਕੁਲ। ਮਤਲਬ ਕਿ ਜਦੋਂ ਅਸੀਂ ਆਪਣੇ ਉਸਵਾ ਰਸੂਲ ਨੂੰ ਹੀ ਆਈਡੀਅਲ ਮੰਨਣਾ ਛੱਡ ਦੇਵਾਂਗੇ ਤੇ ਅਸੀਂ ਕਿਸ ਤਰ੍ਹਾਂ ਕਾਮਯਾਬ ਹੋਵਾਂਗੇ? ਕਦੀ ਵੀ ਨਹੀਂ ਕਾਮਯਾਬ ਹੋਵਾਂਗੇ। ਤੇ ਸਭ ਤੋਂ ਪਹਿਲੇ ਇਖਲਾਕ, ਅਗਰ ਤੁਹਾਡਾ ਇਖਲਾਕ ਅੱਛਾ ਹੈ, ਫਿਰ ਦੇਖੋ ਤੁਸੀਂ, ਮੌਲਾਨਾ ਨਾਸਿਰ ਮਦਨੀ ਜੀ ਨੇ ਕਿਹਾ ਕਿ ਮੈਨੂੰ ਸਿੱਖ ਵੀਰਾਂ ਦੀ ਕਾਲ ਆਂਦੀ ਹੈ ਨਾ, ਤੇ ਉਹ ਬੜੀ ਇੱਜ਼ਤ ਦੇ ਨਾਲ, ਰਿਸਪੈਕਟ ਦੇ ਨਾਲ ਕਹਿੰਦੇ ਆ, "ਅਸਲਾਮੁ ਅਲੈਕੁਮ।" ਤੇ ਫਿਰ ਜਦੋਂ ਅਸੀਂ ਸਰਦਾਰ ਜੀ ਕਵਾਂਗੇ ਤਾਂ ਸਾਡੀ ਜ਼ੁਬਾਨ ਦੇ ਕੀ ਛਾਲੇ ਬਣ ਜਾਵਾਂਗੇ? ਤੁਸੀਂ ਦੇਖੋ ਕਿ ਇੱਕ ਹੋਰ ਧਰਮ ਦਾ ਹੋ ਕੇ ਉਹ ਸਾਡੇ ਰਸੂਲ ਸੱਲੱਲਾਹੁ ਅਲੈਹਿ ਵਸੱਲਮ ਦੀ ਗੱਲਾਂ ਤੇ ਅਮਲ ਕਰ ਰਿਹਾ ਹੈ, ਤੇ ਫਿਰ ਅਸੀਂ ਕਿਉਂ ਨਹੀਂ? ਅੱਛਾ, ਆਹ ਚੀਜ਼ ਵੈਸੇ ਮੈਂ ਸਿੱਖਾਂ ਦੇ ਵਿੱਚ ਹੀ ਦੇਖੀ ਆ ਕਿ ਸਿੱਖ ਕੌਮ ਨਾ ਬਹੁਤ ਯਾਰ ਰਿਸਪੈਕਟ ਕਰਦੀ ਆ ਹਰ ਮਜ਼ਹਬ ਦੀ, ਹਰ ਕੌਮ ਦੀ, ਬਹੁਤ ਅਹਿਸਾਸ ਆ, ਯਕੀਨ ਮੰਨੋ। ਤੇ ਅਗਰ ਕੋਈ ਆਪਣੇ ਗੁਰੂਆਂ ਦੇ ਰੂਲ ਦੇ ਉੱਤੇ ਚੱਲ ਰਿਹਾ ਹੈ ਨਾ, ਤੇ ਉਹ ਸਿੱਖ ਕੌਮ ਆ ਜੋ ਚੱਲ ਰਹੀ ਆ।
ਬਹੁਤ ਰਿਸਪੈਕਟਫੁਲ ਨੇ ਔਰ ਹੋਪ ਇੰਨੀ ਕੁ ਮਦਦ ਕਰਦੇ ਨੇ ਲੋਕਾਂ ਦੀ, ਕੋਈ ਤੁਹਾਨੂੰ ਦੇਖ ਲੈਣ ਸਹੀ।
ਦੇਖ ਲੈਣ ਸਹੀ, ਨਾਜਾਇਜ਼ ਕਿਸੇ ਦੇ ਨਾਲ ਨਹੀਂ ਦੇਖ ਸਕਦੇ, ਨਾਜਾਇਜ਼ ਨਹੀਂ। ਤੇ
ਉਹ ਦੇਖਿਆ ਤੁਸੀਂ ਉਹਨਾਂ ਦੀ ਵੀਡੀਓ ਦੇ ਵਿੱਚ ਸਿੱਖ ਲੋਕ, ਸਿੱਖ ਭਾਈ ਵੀ ਆਏ ਹੋਏ ਨੇ।
ਹਾਂਜੀ, ਇਹਨਾਂ ਨੂੰ ਬਹੁਤ
ਉਹਨਾਂ ਨੂੰ ਸੁਣਨ ਵਾਸਤੇ ਸਿੱਖ ਭਾਈ ਵੀ ਆਏ ਹੋਏ ਨੇ, ਬੈਠੇ ਹੋਏ ਨੇ।
ਨੂੰ ਬਹੁਤ ਪਸੰਦ ਕੀਤਾ ਜਾਂਦਾ ਹੈ ਤੇ ਇਹਨਾਂ ਦੀਆਂ ਬਹੁਤ ਸਾਰੀ ਐਸੀਆਂ ਵੀਡੀਓਜ਼ ਆ ਜੋ ਸਿੱਖਾਂ ਦੇ ਉੱਪਰ ਬਣੀਆਂ ਹੋਈਆਂ ਹੈ। ਮੌਲਾਨਾ ਨਾਸਿਰ ਮਦਨੀ ਜੀ ਜੋ ਆ ਨਾ, ਅਮਨ ਦਾ ਪੈਗਾਮ ਦਿੰਦੇ ਨੇ, ਭਾਈਚਾਰੇ ਦਾ ਪੈਗਾਮ ਦਿੰਦੇ ਨੇ ਤੇ ਇਹ ਮੈਨੂੰ ਬਹੁਤ ਵਧੀਆ ਲੱਗਦੇ ਨੇ। ਇਹਨਾਂ ਦੀ ਬੋਲੀ, ਇਹ ਮਜ਼ਾਕ ਮਜ਼ਾਕ ਦੇ ਵਿੱਚ ਨਾ ਅਗਲੇ ਇਨਸਾਨ ਨੂੰ ਸਮਝਾ ਜਾਂਦੇ ਨੇ ਕਿ ਅਗਲੇ ਇਨਸਾਨ ਨੂੰ ਸਮਝ ਆ ਜਾਂਦੀ ਹੈ।
ਕਿ ਉਹਨੂੰ ਫੀਲ ਵੀ ਨਾ ਹੋਵੇ ਤੇ ਉਹ ਸਮਝ ਵੀ ਜਾਵੇ।
ਈਮਾਨ ਮਜ਼ਬੂਤ ਹੋ ਜਾਂਦਾ ਹੈ। ਇਹਨਾਂ ਦੀਆਂ ਵੀਡੀਓ ਬਹੁਤ ਵਧੀਆ ਹੁੰਦੀਆਂ ਹੈ। ਬਾਕੀ ਅੱਜ ਦੀ ਵੀਡੀਓ ਵੀ ਬਹੁਤ ਵਧੀਆ ਲੱਗੀ। ਉਹਨਾਂ ਨੇ ਗੋਲਡਨ ਟੈਂਪਲ ਦੀ ਗੱਲ ਕੀਤੀ, ਸਿੱਖਾਂ ਦੇ ਮੁਤੱਲਕ ਗੱਲ ਕੀਤੀ, ਸਰਦਾਰਾਂ ਦੇ ਮੁਤੱਲਕ ਗੱਲ ਕੀਤੀ, ਮਤਲਬ ਕਿ ਜੋ پتھراؤ ہویا سیگا گردوارے تے، اوس توں متعلق وی گل کیتی۔
اوہناں نے بہت سختی نال اوہناں نے غلط کہیا، اوہناں نے کہیا اوہ کوئی جاہل مسلمان سی۔
اوہ جاہل سیگا، بالکل۔ تے بالکل جو حق سچ دی گل ہوندی اے نا، اوہ کرنی چاہیدی اے۔ تے جو حق سچ دی گل ڈٹ کے نہیں کر سکدا نا، میں نہیں کہندی کہ اوہ انسان آ۔ تے اگر اصل انسانیت میں دیکھیا تے میں سکھاں دے وچ دیکھی آ۔ مطلب کہ تہانوں پتہ اے کہ سکھ لوک، سکھ قوم جو آ، اوہ جو کمائی اپنی کردی آ، اوہ اپنی کمائی دے وچوں جیہڑا 10% آ نا، اوہ الگ کردی آ تاکہ اوہ ضرورت منداں دے کم آ سکے۔ 10% اپنی کمائی چوں اوہناں نے الگ کرنا۔ ہاں جی، ہر سکھ اس طرح کردا اے۔ میں آہ ویڈیو چ گل دیکھی سی، ہن پتہ نہیں ہر سکھ اس طرح کردا اے یا نہیں کردا اے۔ میرے ویورز نے مینوں دسنا اے کہ واقعی اس طرح ہی آ کہ سکھ قوم دے لوک اپنی کمائی چوں 10% جیہڑا اے اوہ ضرورت منداں واسطے الگ رکھ لیندے نیں۔ تے آہ بہت ودھیا، بہت ودھیا اے۔ تے اگر دیکھیا جاوے نا تے سکھ قوم نوں رب نے دتا وی بہت اے، دتا وی بہت آ۔ اگر آہ گل ہور آ کہ مطلب کہ اگر سکھاں نوں اوہناں دے رائٹس نہیں مل رہے، ایہہ گل اک سائیڈ تے آ، لیکن تسیں دیکھو کہ سکھ قوم دے جو لوک آ نا، اپنے گھر چ اپنی بیوی بچیاں دے نال، اپنی فیملی نال بہت خوش باش سکون دی زندگی جیہڑی آ اوہ بسر کردے نیں۔ باقی میں وی کدھر نوں گلاں لے کے ٹر پئی آں۔ ویڈیو بہت ودھیا سی، مولانا ناصر مدنی جی نے بہت ودھیا وچار کیتے ہوئے سیگے۔ گائز، تسیں کی کہندے او؟ میں تے آہی کہواں گی، لہندا چڑھدا ਪੰਜਾਬ ਜ਼ਿੰਦਾਬਾਦ۔ تہاڈی کی رائے آ؟ تسیں وی کمنٹ کر کے لازمی دسنا۔ مولانا ناصر مدنی جی کنہاں کنہاں دے فیورٹ آ؟ میرے بہت فیورٹ آ تے مینوں ایہناں نوں سنن دا بہت مزہ آندا اے، بہت سواد آندا اے۔ باقی تسیں اپنی اپنی رائے چوں آگاہ کرنا اے۔ ملدے آں نیکسٹ ویڈیو چ۔ اپنا بہت زیادہ خیال رکھنا تے مینوں دعا چ یاد رکھنا۔ ہسدے رہو، وسدے رہو تے رب تہانوں ہمیشہ ہسدا وسدا رکھے۔